ਇਹ ਹੁਣ ਸੌਦਾ ਹੋ ਰਿਹਾ ਸੀ ਕਿੰਨੇ ਦਾ ਸੌਦਾ ਹੋ ਰਿਹਾ ਇਸ ਬੱਕਰੀ ਦਾ 16.5 16.5 ਮੰਗ ਲਿਆ ਹਾਂ 14.5 ਲੈ 14 ਉਹ ਅੜੀ ਕਰਦੇ ਆ ਦੇ ਦੇ ਨਹੀਂ ਨਹੀਂ 15 ਬੱਕਰੀ ਦੇ ਆ ਗਿਆ ਹੋ ਗਿਆ 14.5 ਨਹੀਂ 14.5 ਹੋ ਗਿਆ नहीं यहाँ पे यहाँ पे तो पाँच सात दिन आगे जाते दिन हो दो पास बारह महीने से लगेगी मंडी पास आएंगे और यहाँ पे तो फिर पंजाब रह गया यहाँ पे ज्यादा रेट लगता है राजस्थान में बहुत होते हैं बकरे मतलब की पंजाबीय का दिल खुला होता है पंजाबियों का दिल खुला होता है ਅਕੜਾ ਲੈ ਲੋ ਸਵਾਲ ਅਕੜਾ ਲੈ ਲੋ ਮਾਲ ਦਾ ਮੁੱਲ ਜਿਸ ਤਰ੍ਹਾਂ ਦਾ ਮਰਜ਼ੀ ਲੈ ਲੋ ਜਿਵੇਂ ਦਾ ਪਾਲਣ ਪੋਸਣ ਹੋ ਜਾ ਤੁਹਾਨੂੰ ਰੇਟ ਮਿਲ ਜਾ ਉਸ ਤਰ੍ਹਾਂ ਦਾ ਰੇਟ ਮਿਲ ਜਾਂਦਾ ਹੁਣ ਜੇ ਆਪਾਂ 9 ਸਾਲ ਦਾ ਬੱਕਰਾ ਪਾਲਦੇ ਆ ਪਾਲਣ ਤੇ ਵੀ ਹੋਰ ਤਾਂ 200 ਰੁਪਿਆ ਰੋਲ ਦਾ ਢੇਲੀ ਦਾ ਖਰਚਾ ਪੰਜਾਬ ਦੇ ਬਹੁਤ ਚਰਚਿਤ ਸ਼ਹਿਰ ਮਲੇਰ ਕੋਟਲਾ ਦੇ ਵਿੱਚ ਖੜੇ ਆ ਬਕਰੀਦ ਦਾ ਤਿਹਾਰ ਜਿਹੜਾ ਜਿਉਂ-ਜਿਉਂ ਨੇੜੇ ਆ ਰਿਹਾ ਹੈ ਮਲੇਰ ਕੋਟਲਾ ਦੀਆਂ ਮੰਡੀਆਂ ਦੇ ਵਿੱਚ ਆ ਬੱਕਰਿਆਂ ਦੀ ਆਮਦੌਣੀ ਸ਼ੁਰੂ ਹੋ ਗਈ ਹੈ ਤੇ ਪਿੱਛੇ ਦੇਖ ਸਕਦੇ ਹੋ ਕਿ ਜਿਹੜਾ ਸੌਦਾ ਵੀ ਹੋ ਰਿਹਾ ਇਸ ਵੇਲੇ ਫਿਲਹਾਲ ਸੌਦੇ ਜਿਹੜਾ ਸੌਦੇ ਦੇ ਵਿੱਚ ਥੋੜਾ ਰੌਲਾ ਜਰੂਰ ਪੈ ਰਿਹਾ ਫਿਲਹਾਲ ਗੱਲਬਾਤ ਕਰਦੇ ਆ ਕੀ ਨਾਮ ਹੈ ਤੁਹਾਡਾ ਦੁੱਲਾ ਰਾਮ ਹਾਂ ਦੁੱਲਾ ਰਾਮ ਜੀ ਆਏ ਕਿੱਥੋਂ ਤੁਸੀਂ ਬੀਕਾਨੇਰ ਬੀਕਾਨੇਰ ਤੇ ਆ ਕਿੰਨੇ ਕ ਬੱਕਰੇ ਲੈ ਕੇ ਆਏ ਹੋ ਲੈ ਆ 50 ਠੀਕ ਹੈ ਹਾਂ ਠੀਕ ਹੈ ਤੇ ਸਭ ਤੋਂ ਮਹਿੰਗਾ ਬੱਕਰਾ ਤੁਹਾਡੇ ਕੋਲੇ ਕਿਹੜਾ ਹੈ ਇਸ ਟਾਈਮ ਮੰਗਾ ਦੇ ਵੇਚ ਦਿਆ ਵੇਚ ਦਿਆ ਕਿੰਨੇ ਦਾ ਵੇਚਤਾ ਉਹ 55000 ਦਾ 55000 ਦਾ ਤੇ ਉਹਦੀ ਉਮਰ ਕਿੰਨੀ ਸੀ ਬੱਕਰੇ ਦੀ 2.5 ਸਾਲ ਦੀ 2.5 ਸਾਲ ਦਾ ਤੇ ਨਸਲ ਕਿਹੜੀ ਸੀ ਉਹਦੀ ਬੀਟਲ ਜਾਂ ਕੋਈ ਹੋਰ ਸੀ ਪੰਜਾਬੀ ਪੰਜਾਬੀ ਉੱਚਾ ਪਾਲਿਆ ਤੇ ਹੁਣ ਸੌਦਾ ਹੋ ਰਿਹਾ ਸੀ ਕਿੰਨੇ ਦਾ ਸੌਦਾ ਹੋ ਰਿਹਾ ਇਸ ਬੱਕਰੀ ਦਾ 1650 1650 ਮੰਗ ਲਿਆ ਹਾਂ 1450 ਲਾ 15 ਮੈਚ 15 ਬਤੈ ਕਰ ਦਿਆ ਯੋ ਜਰਾ ਤੁਸੀਂ 15 ਲਾਤਾ ਬਾਈ ਜੀ ਕੀ ਗੱਲ ਆ ਕੀ ਕਹਿਣਾ ਚਾਹੋਗੇ ਤੁਸੀਂ ਲੈ ਰਹੇ ਹੋ ਹਾਂਜੀ ਹਾਂਜੀ ਵੀਰੇ ਤੇ ਸੌਦਾ ਨਹੀਂ ਹੋ ਰਿਹਾ ਨਹੀਂ ਸੌਦਾ ਹੁਣ ਅੜੀ ਕਰ ਦਿਆ ਦੇ ਦੇ ਨਹੀਂ ਨਹੀਂ 15 ਬਕਰ ਦਿਆ ਹੋ ਗਿਆ ਲੈ ਜਾਵਾ ਹੋ ਗਿਆ ਸਾਡੇ ਚੋਂ ਨਹੀਂ ਸਾਡੇ ਚੋਂ ਨਾ ਹੋ ਗਿਆ ਕਿਤੇ ਨਾ ਕਿਤੇ ਤੇ ਜ਼ਰੂਰ ਥੋੜਾ ਜਿਹਾ ਰੇਟ ਵੀ ਕੀਤਾ ਜਾ ਰਿਹਾ ਤੇ ਤੁਹਾਨੂੰ ਹੋਰ ਵੀ ਦਿਖਾਵਾਂਗੇ ਬਾੜੇ ਦੇ ਵਿੱਚ ਇਸ ਵੇਲੇ ਆ ਗੱਲ ਕਰੀਏ ਤਾਂ ਪੂਰੇ ਸ਼ਹਿਰ ਦੇ ਵਿੱਚ ਜੋ ਇਹ ਮੰਡੀ ਲੱਗਦੀ ਹੈ तकरीबन ਲੱਖਾਂ ਦੇ ਹਿਸਾਬ ਨਾਲ ਇੱਥੇ ਜਿਹੜੀ ਬੱਕਰਿਆਂ ਦੀ ਆਮਦ ਹੁੰਦੀ ਹੈ ਕੀ ਨਾਮ ਹੈ ਤੁਹਾਡਾ ਮੇਰਾ ਮਦਨ ਨਾਮ ਹੈ ਜੀ ਤੁਸੀਂ ਕਿੱਥੋਂ ਆਏ ਮੈਂ ਆਇਆ ਭਾਈ ਜਾਮਸਰ ਸੇ ਜਾਮਸਰ ਢਿਕਨਰ ਜ਼ਿਲ੍ਹਾ ਜਾਮਸਰਗਾਮ ਢਿਕਨਰ ਸੇ ਹਾਂ ਕਿੰਨੇ ਬੱਕਰੇ ਲੈ ਕੇ ਆਏ ਹੋ ਮੈਂ ਲੇ ਗਏ 50 ਬਕਰਾ 50 ਬੱਕਰੀ ਕਿੰਨੇ बिक ਜਾਂਦੇ ਆਪਕੇ ਕਿੰਨੇ ਸਮੇਂ ਦੇ ਅੰਦਰ ਅੰਦਰ बिक ਜਾਂਦੇ ਆ ਮਹੀਨਾ ਲੱਗਦਾ ਹੈ ਮਹੀਨਾ ਨਹੀਂ ਲੱਗਦਾ यहां पे यहां पे ਤਾਂ 5-7 ਦਿਨਾਂ ਕੇ ਮੈਂ ਵੇਚ ਕੇ ਜਾਤੇ ਹਾਂ पाँच सात दिन हाँ पाँच सात दिन दोबारा फिर आते हो फिर दोबारा दो ले बारह महीने से लगेगी मंडी हाँ। जना पास आएंगे ईद ईद तक है अब चार पाँच दिन और चलेगी फिर अच्छा क्या सोच के आते हो मलेर कोटला में क्यों आते हो आप मंडेर कोटला मंडी अच्छी बिकती है अच्छी हाँ और मंडी से अच्छी बिकती है और मंडियों में कहा जाते हो और तो मंडी हम सब जाते हैं हैदराबाद जाते हैं बम्बुई जाते हैं सिक्कर सब मंडी जाते हैं अम्बाला जाते हैं अच्छा रेट की बात करें तो रेट यहाँ भी ज्यादा लगता है या फिर यहाँ पे रेट बढ़िया है ਮੰਢਲ ਕੋਟ ਲਗ ਰੇਟ ਵਧੀਆ ਐ ਇੱਕਦਮ ਕਾਰਨ ਕਿ ਆ ਮੰਨਦੇ ਹੋ ਵੀ ਕਿਉਂ ਇਹਾ ਪੇ ਰੇਟ ਜਿਆਦਾ ਲੱਗਦਾ ਹੈ ਤੋ ਇਹਾ ਪੇ ਤੋ ਫਿਰ ਪੰਜਾਬ ਰਹਿ ਗਿਆ ਇਹਾ ਪੇ ਜਿਆਦਾ ਰੇਟ ਲੱਗਦਾ ਹੈ ਰਾਜਸਥਾਨ ਮੇ ਬਹੁਤ ਹੁੰਦੇ ਬਕਰੇ ਇਸ ਦਾ ਮਤਲਬ ਕਿ ਪੰਜਾਬੀਆਂ ਦਾ ਦਿਲ ਖੁੱਲਾ ਹੁੰਦਾ ਹੈ ਪੰਜਾਬੀਆਂ ਦਾ ਦਿਲ ਖੁੱਲਾ ਹੁੰਦਾ ਹੈ ਲੇ ਕਿਤੇ ਨਾ ਕਿਤੇ ਪੰਜਾਬੀਆਂ ਦਾ ਦਿਲ ਹੈ ਜਿਹੜਾ ਉਹ ਖੁੱਲਾ ਹੁੰਦਾ ਹੈ ਤੇ ਇਧਰ ਵੀ ਤੁਹਾਨੂੰ ਦਿਖਾ ਦਈਏ ਕਿ ਬੱਕਰੇ ਦਾ ਜਿਹੜਾ ਸੌਦਾ ਹੋ ਰਿਹਾ ਫਿਲਹਾਲ ਗੱਲਬਾਤ ਕਰਦੇ ਆ ਵਪਾਰੀਆਂ ਦੇ ਨਾਲ ਤੇ ਵਪਾਰੀ ਕਿਹੜਾ ਬਾਈ ਜੀ ਕੀ ਨਾਮ ਹੈ ਤੁਹਾਡਾ ਆਹ ਜੀ ਮੁੰਡਾ ਯਾਰ ਆਪਣਾ ਮੁਹੰਮਦ ਅਰਸ਼ਦ ਆ ਲੋਕਲੀ ਉਹ ਜੇ ਬਰੋ ਆ ਬਿੰਜੋ ਕੀ ਖੁਰਦਾ ਪਿੰਡ ਆ ਬਿੰਜੋ ਕੀ ਤੋਂ ਹਾਂਜੀ ਕਿੰਨੇ ਬੱਕਰੇ ਲੈ ਕੇ ਆਏ ਇੱਥੇ ਮੰਡੀ ਤੇ ਆਪਾਂ ਖੜੇ ਨੇ 15 14 15 ਦੇ ਕੁਝ ਵਿਕ ਗਏ ਕੁਝ ਆ ਰਹਿ ਗਏ ਵਿੱਚ ਕਿੰਨੇ ਤੇ ਜੀ ਬੇਜਿਕ ਰੋਜ਼ ਵੇਚੀ ਜਾਂਦੇ ਦੋ ਚਾਰ ਪੰਜ ਡੇਲੀ ਵੇਚਦੇ ਆ ਆ ਲੈ ਲੈ ਵੇਚ ਆਪਾਂ ਨੇ ਕਿਵੇਂ ਦਾ ਰਿਸਪੌਂਸ ਮਿਲਦਿਆ ਹਲੇ ਬਕਰੀਦ ਨੂੰ ਟਾਈਮ ਆ ਥੋੜਾ ਜਿਆਦਾ ਨਹੀਂ ਹਜੇ ਹਫਤਾ ਰਹਿੰਦਾ ਹਾਂ ਹਾਂਜੀ ਬਾਕੀ ਕੁਝ ਐਂ ਵੀ ਹਜੇ ਤਾਂ ਠੀਕ ਜਿਹੀ ਚੱਲੀ ਜਾਂਦਾ ਤੇ ਸਾਰਾ ਜਿਹੜਾ ਇਹ ਆਪਣਾ ਫਾਰਮ ਖੋਲਿਆ ਹੋਇਆ ਹੈ ਜਾਂ ਕਿਵੇਂ ਹੈ ਨਹੀਂ ਹਾਂ ਇਹ ਪਾਲੇ ਵੀ ਨਹੀਂ ਜੀ ਆਪਣੇ ਠੀਕ ਹੈ ਕਰੇ ਰੱਖ ਕੇ ਪਾਲੇ ਹੋਏ ਨੇ ਫਾਰਮ ਵਗੈਰਾ ਬਣਾਇਆ ਹੋ ਤੁਹਾਡਾ ਬੱਕਰੇ ਦਾ ਫਾਰਮ ਬਣਾਇਆ ਜੀ 25-30 ਬੱਕਰੇ ਰੱਖਦੇ ਆ ਤੇ ਹੁਣ ਸੌਦਾ ਹੋਇਆ ਕਿਹੜੇ ਬੱਕਰੇ ਦਾ ਹੋਇਆ ਜਰੂਰ ਦਿਖਾਓ ਪਹਿਲਾਂ ਬੱਕਰਾ ਕਿਹੜਾ ਬੱਕਰੇ ਦਾ ਦਿਖਾਓ ਜੀ ਕਿਹੜੇ ਦਾ ਸੌਦਾ ਹੋਇਆ ਸਾਰੀ ਦਿਖਾ ਦਿਓ ਜੀ ਤੇ ਇਹ ਇਹਦਾ ਵੀ ਸੌਦਾ ਹੋਇਆ ਹੈ ਨਾ ਹੋਇਆ ਹੋਇਆ ਜੀ ਠੀਕ ਹੈ ਤੇ ਆ ਕਿੰਨੇ ਦਾ ਸੌਦਾ ਹੋਇਆ ਬਾਈ ਜੀ ਉਹਦਾ ਉਹਦਾ ਬੱਕਰੇ ਦਾ ਹੋਇਆ ਜੀ ਉਹ ਜਿਹੜਾ ਛੋਟਾ ਵੇਚਿਆ ਉਹ 13 ਦਾ ਆ ਬੱਕਰੇ ਦਿਖਾਓ ਤੁਸੀਂ ਕਿੱਡੇ ਕਿੱਡੇ ਨੇ ਉਹਦੀ ਹਾਈਟ ਦੇਖ ਲਓ ਜੀ ਤੇ ਆ ਇਹ ਨਸਲ ਕਿਹੜੀ ਆ ਬਾਈ ਜੀ ਇਹ ਬੀਟਲ ਆ ਜੀ ਬੀਟਲ ਆ ਹਾਂਜੀ ਹਾਂਜੀ ਤੇ ਇਹਨੂੰ ਅੰਮ੍ਰਿਤਸਰੀ ਨਸਲ ਵੀ ਕਹਿੰਦੇ ਇਹਨੂੰ ਵੀ ਕਹਿੰਦੇ ਅੰਮ੍ਰਿਤਸਰੀ ਉਹੀ ਅੰਮ੍ਰਿਤਸਰੀ ਉਹੀ ਆ ਜੀ ਠੀਕ ਹੈ ਤੇ ਇਹਦਾ ਕਿੰਨੇ ਦਾ ਸੌਦਾ ਹੋਇਆ ਤੁਹਾਡਾ ਇਹਦਾ ਨਹੀਂ ਹਜੇ ਵਿਕਿਆ ਜੀ ਇਹਦਾ 45000 ਮੰਗਦੇ ਆਪਾਂ 45000 ਮੰਗ ਰਹੇ ਹੋ ਹਾਂਜੀ ਇਹ ਆ ਦੇਖੋ ਇਹ ਇਸ ਬੱਕਰੇ ਦਾ ਸੌਦਾ ਹੋਇਆ ਨਹੀਂ ਜੀ ਹੋਇਆ ਨਹੀਂ ਉਹ ਇਹ ਨਾ ਹੋਇਆ ਉਹ ਪਰਲਾ ਲੈ ਜਾ ਠੀਕ ਇਹਦਾ ਮੁੱਲ 60000 ਰੁਪਏ ਜੀ ਇਹਦਾ 60000 ਹਾਂ ਜੀ ਮੰਡੀ ਦੇ ਵਿੱਚ ਪਤਾ ਕੁਝ ਸਭ ਤੋਂ ਜ਼ਿਆਦਾ ਬੱਕਰਾ ਜਿਹੜਾ ਮਹਿੰਗਾ ਵਿਕੇ ਆ ਹਲੇ ਤੱਕ ਨਹੀਂ ਸਾਡੇ ਕੋਈ ਨਹੀਂ ਪਤਾ ਜੀ ਕਿਹੜਾ ਵਿਕੇ ਆ ਜੀ ਕਿਉਂਕਿ ਇਹਲੇ ਜਿਹੜੇ ਪਏ ਨੇ ਨਾ ਅਰੇ ਮੰਨ ਵੀ 5-6 ਦਿਨ ਪਏ ਨੇ 40 45000 ਦਾ ਉਹ ਬਿਕੀ ਜਾਂਦਾ 50 ਦਾ 55 ਦਾ ਵੀ ਬਿਕੀ ਜਾਂਦਾ 45 50 ਦਾ ਪਾ 100000 ਲੱਖ ਲੱਖ ਰੁਪਿਆ ਲੱਖ ਦਾ ਲੈ ਲਓ ਸਵਾ ਲੱਖ ਦਾ ਲੈ ਲਓ ਵੀ ਮਾਲ ਦਾ ਮੁੱਲ ਜਿਸ ਤਰ੍ਹਾਂ ਦਾ ਮਰਜ਼ੀ ਲੈ ਲਓ ਜਿਵੇਂ ਦਾ ਪਾਲਣ ਪੂਸਣ ਉਹ ਜਾ ਤੁਹਾਨੂੰ ਰੇਟ ਮਿਲਦਾ ਉਸ ਤਰ੍ਹਾਂ ਦਾ ਰੇਟ ਮਿਲ ਜਾਂਦਾ ਹੁਣ ਜੇ ਆਪਾਂ 2 ਸਾਲ ਦਾ ਬੱਕਰਾ ਪਾਲਦੇ ਆ ਪਾਲਣ ਤੇ ਵੀ ਹੋਰ ਤੇ 200 ਰੁਪਿਆ ਰੋਜ਼ ਦਾ ਡੇਲੀ ਦਾ ਖਰਚਾ ਪਾਲ ਕੇ ਤਾਂ ਵੱਧ ਮਹਗਾ ਪੈ ਜਾਂਦਾ ਇੱਥੇ ਲੈਣ ਨਾਲ ਉਹ ਤਾਂ ਹੁਣ ਅਸੀਂ ਪਾਲ ਦਿਆਂ ਸਾਨੂੰ ਪਤਾ ਵੀ ਕਿੰਨਾ ਕੁ ਮਹਗਾ ਪੈਂਦਾ ਤੇ ਆ ਵਪਾਰੀ ਨੇ ਜਿਹੜੇ ਉਹ ਫਿਲਹਾਲ ਜਿਹੜੇ ਬੱਕਰੇ ਲੈ ਕੇ ਆਏ ਨੇ ਤੇ ਮਲੇਰਕੋਟਲਾ ਦੀ ਮੰਡੀ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਤਕਰੀਬਨ ਲੱਖਾਂ ਦੇ ਕੀਮਤ ਦੇ ਵਿੱਚ ਜਿਹੜੇ ਬੱਕਰੇ ਉਹ ਇੱਥੇ ਵਿਕਦੇ ਨੇ ਫਿਲਹਾਲ ਹੱਲੇ ਬਕਰੀਦ ਨੂੰ ਜਿਹੜਾ ਤਕਰੀਬਨ ਇੱਕ ਹਫਤੇ ਦੇ ਲਗਭਗ ਸਮਾਂ ਹੈ ਪਰ ਮਲੇਰਕੋਟਲੇ ਦੇ ਵਿੱਚ ਜਿਹੜੀ ਬੱਕਰਿਆਂ ਦੀ ਆਮਦ ਹੈ ਉਹ ਕਾਫੀ ਵੱਡੀ ਗਿਣਤੀ ਦੇ ਵਿੱਚ ਪਾਈ ਜਾਂਦੀ ਹੈ ਕਿਉਂਕਿ ਇੱਥੇ ਦੇ ਆ ਲੋਕਾਂ ਦੇ ਦੁਆਰਾ ਜਿਹੜਾ ਘਰ ਦੇ ਪਾਲੇ ਹੋਏ ਬੱਕਰੀਆਂ ਨੂੰ ਖਾਸ ਕਰਕੇ ਅਹਿਮੀਅਤ ਦਿੱਤੀ ਜਾਂਦੀ ਹੈ ਤੇ ਬੱਕਰੀ ਤੱਕ ਫਿਲਹਾਲ ਜਿਹੜਾ ਇਹਨਾਂ ਦਾ ਰੁਜ਼ਗਾਰ ਹੈ ਇਸੇ ਤਰ੍ਹਾਂ ਹੀ ਚੱਲਦਾ ਰਹੇਗਾ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਪੰਜਾਬ ਕੇਸਰੀ ਜਗਬਾਣੀ ਟੀਵੀ ਲਈ ਬਲੇਰ ਕੋਟਲਾ ਤੋਂ ਮੈਂ ਪ੍ਰਕਾਸ਼ ਸ਼ਰਮਾ